ਜੱਟ ਦੇ ਬੰਨੇ ਤੇ ਕੋਈ ਚੜ ਜੇ ਤੇ ਉਹ ਬਖਸ਼ਦਾ? ਉਹ ਵੱਢਦਾ ਹੈ, ਉਹ ਨਹੀਂ ਉਹ ਨਹੀਂ ਬਖਸ਼ਦਾ। ਅਸੀਂ ਤਾਂ ਬੰਨਾ ਨਹੀਂ ਟੱਪਣ ਦਿੰਦੇ, ਇਹ ਸਾਡੀਆਂ ਜ਼ਮੀਨਾਂ ਟੱਪਣ ਨੂੰ ਫਿਰਦੇ ਆ। ਇਹ ਕਿਵੇਂ ਵੜ ਜਾਣਗੇ ਸਾਡੀ ਜ਼ਮੀਨ 'ਚ? ਮੇਰੇ ਕੋਲ ਮੇਰੇ ਬਾਪ ਦੇ ਦਾਦੇ ਦੇ ਕਮਾਏ ਹੋਏ ਸੱਤ ਕਿੱਲੇ ਨੇ ਤੇ ਮੈਨੂੰ ਇਹ ਕਹਿੰਦੇ ਆ ਵੀ ਤੈਨੂੰ ਉਹਦੇ ਵਿੱਚੋਂ ਡੇਢ ਕਿੱਲਾ ਵਾਪਸ ਦੇਵਾਂਗੇ, ਉਹਦਾ ਵੀ ਤੇਰੇ ਕੋਲੋਂ ਭਾਈ ਡੇਢ ਕਿੱਲੇ ਦਾ ਕਰੋੜ ਰੁਪਈਆ ਲੈਣਾ। ਤੇ ਫਿਰ ਮੈਂ ਹੁਣ ਚੀਕਾਂ ਬਿਨਾਂ ਰੌਲਾ ਬਿਨਾਂ ਪਾਵਾਂ? ਫੇਰ ਇਹਨੂੰ ਇਹ ਦੀਦਾ ਵੀ ਇਹ ਕਿਸਾਨ ਲੀਡਰ ਨੇ। ਮੈਂ ਤਾਂ ਪੀੜਤ ਕਿਸਾਨ ਹੈ ਤੇ ਔਰ ਅਸੀਂ ਪੀੜਾ ਜਿਹੜੀ ਆ ਸਾਡੇ ਬਜ਼ੁਰਗਾਂ ਦੀ ਕਮਾਈ ਹੋਈ ਜ਼ਮੀਨ ਪੈਰ ਨਹੀਂ ਪਾਉਣ ਦਿਆਂਗੇ, ਵੱਢਾਂਗੇ ਜਿਹੜਾ ਉਹਦੇ ਵਿੱਚ ਵੜੂਗਾ, ਚਾਹੇ ਕੋਈ ਅਫਸਰ ਆ ਜਾਏ, ਚਾਹੇ ਇਹਨਾਂ ਦੇ ਮਹਿਕਮੇ ਦਾ ਕੋਈ ਅਫਸਰ ਆ ਜਾਏ, ਉਹਨੂੰ ਵੱਢਾਂਗੇ। ਮੈਂ ਕਹਿੰਦਾ ਸਿੱਧੇ ਤੌਰ ਤੇ, ਧਮਕੀ ਨਾ ਸਮਝਿਓ, ਆਪ ਮਰਾਂਗੇ ਤੇ ਉਹਨੂੰ ਮਾਰਾਂਗੇ। ਸਰਕਾਰ 'ਚ ਬੈਠਾ ਕੌਣ ਹੈ? ਜਿਹੜੇ ਡਾਕਟਰ ਤੋਂ ਕੋਈ ਦਵਾਈ ਨਹੀਂ ਲੈਂਦਾ, ਉਹ ਹੈਲਥ ਮਿਨਿਸਟਰ ਬਣ ਗਿਆ। ਜਿਹੜਾ ਖੇਤਾਂ 'ਚ ਨਹੀਂ ਸੀ ਜਾਂਦਾ, ਇਲਤੀ ਸੀ, ਉਹ ਖੇਤੀਬਾੜੀ ਮੰਤਰੀ ਬਣ ਗਿਆ। ਜਿਹੜਾ ਸਟੇਜ ਤੇ ਠਟਕਹਿਰੀਆਂ ਕਰਦਾ, ਕਦੇ ਸਕੂਲ ਕਾਲਜ ਨਹੀਂ ਗਿਆ, ਜਿਹੜਾ ਕਦੇ ਕਿਸੇ ਪਾਸੇ ਕਿਸੇ ਨੌਕਰੀ ਕਰਨ ਨਹੀਂ ਗਿਆ, ਮੁਫਤ ਦੀਆਂ ਰੋਟੀਆਂ ਖਾਣ ਗਿਆ ਸਟੇਜ ਤੇ ਠਟਕਹਿਰੀਆਂ ਮਾਰ ਕੇ, ਅੱਜ ਉਹ ਸਾਡਾ ਮੁੱਖ ਮੰਤਰੀ ਬਣ ਗਿਆ। ਤੇ ਫਿਰ ਉਹ ਕਿਹੜੀ ਸਮਝ ਦੀ ਗੱਲ ਕਰਦੇ ਆ? ਕਿਹੜਾ ਇਹਨਾਂ 'ਚ ਸੂਝਵਾਨ ਹੈ? ਤੇ ਕਿਹੜੀ ਸਰਕਾਰ ਸਮਝਾ ਸਕਦੀ ਹੈ ਸਾਨੂੰ? ਕਿਹੜੀ ਅਕਲਮੰਦ ਸਰਕਾਰ ਹੈ ਇਹ? ਕਿਹੜੇ ਅਕਲਮੰਦਾਂ ਦੀ ਸਰਕਾਰ ਹੈ? ਜਿਹੜਾ ਇੱਕ ਕਿੱਲੇ ਵਾਲਾ ਕਿਸਾਨ ਉਹ ਚੋਂ ਆਪਣੀ ਰੋਟੀ ਖਾਂਦਾ, ਇਹਨਾਂ ਨੂੰ ਦੇ ਦੇਵੇ ਉਹ। ਆ ਜਿਹੜੇ ਬਾਲੀ ਵਰਗੇ ਠੱਗਵਾ ਹੋਟਲ ਪਾਏ ਹੋਆ, ਲੋਕਾਂ ਨੂੰ ਠੱਗੀ ਜਾਂਦੇ ਆ, ਇਹਨਾਂ ਠੱਗਾਂ ਦੀ ਗੱਲ ਮੰਨ ਲਵੇ। ਬਾਲੀ ਨੂੰ ਕਹੋ ਆਵੇ ਤੁਹਾਨੂੰ ਦੱਸੇ ਵੀ ਕਿਵੇਂ ਲੈਂਡ ਪੂਲ ਪਾਲਿਸੀ ਜਿਹੜੀ ਆ ਇਹ ਕਾਮਯਾਬ ਆ, ਕਿਵੇਂ ਕਿਸਾਨ ਦੀ ਰੋਟੀ ਰਹਿ ਗੁਜ਼ਰ ਕਿੱਥੋਂ ਆਉਣੀ ਆ। ਦੱਸੇ ਵੀ ਉਹ ਪਲਾਟ ਨਹੀਂ ਵਿਕਣੇ ਚਾਲੀ ਸਾਲ, ਚਾਲੀ ਸਾਲ ਦਾ ਤੁਹਾਡੇ ਕੋਲ ਕੀ ਮੋਹਰਲਾ ਰੋਡ ਮੈਪ ਆ ਲੋਕਾਂ ਨੂੰ ਰੋਜ਼ੀ ਰੋਟੀ ਦੇਣ ਦਾ? ਹੈ ਕੋਈ ਇਹਨਾਂ ਦੇ ਕੋਲ? ਤਿੰਨ ਸਾਲ ਦਾ ਰੋਡ ਮੈਪ ਤਿਆਰ ਕਰਕੇ ਦੇ ਦਿੱਤਾ ਵੀ ਤਿੰਨ ਸਾਲ ਅਸੀਂ ਇੱਕ ਲੱਖ ਦੇਵਾਂਗੇ, ਉਹ ਤੋਂ ਬਾਅਦ ਕੀ ਹੈ? ਰੋਟੀ ਲੋਕਾਂ ਨੇ ਕਿੱਥੋਂ ਖਾਣੀ ਹੈ? ਸੋ ਇਹ ਜਿਹੜੀ ਪੁਸ਼ਤੈਨੀ ਸਾਡੀ ਹੈ, ਜਿਹਦੇ ਨਾਲ ਅਸੀਂ ਦਿਲ ਤੋਂ ਜੁੜੇ ਹੋਏ ਆ, ਉਹਦੇ ਵਿੱਚ ਪੈਰ ਪਾਉਣ ਦੀ ਕੋਸ਼ਿਸ਼ ਨਾ ਕਰਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਇਹ ਖਾਸ ਕਰ ਆ ਜਿਹੜੇ ਇਹਨਾਂ ਦੇ, ਮੈਂ ਕਹੂੰਗਾ ਜੁੱਤੀ ਚੱਟ ਦਿੱਲੀ ਵਾਲਿਆਂ ਦੇ, ਆ ਬਾਲੀ ਵਰਗੇ, ਇਹ ਜੁੱਤੀ ਚੱਟ ਨੇ। ਜੋ ਦਿੱਲੀ ਵਾਲੇ ਕਹਿ ਰਹੇ ਨੇ ਉਹ ਕਰ ਰਹੇ ਨੇ। ਇਹ ਜੁੱਤੀ ਚੱਟ ਜਿਹੜੇ ਆ ਦਿੱਲੀ ਵਾਲਿਆਂ ਦੇ, ਇਹ ਸਾਨੂੰ ਨਾ ਸਮਝਾਉਣ। ਇਹ ਆਪਣੀ ਰੋਜੀ ਰੋਟੀ ਆਪਣੇ ਦੇ ਦੇਣ ਜਿਹੜੇ ਹੋਟਲ ਆ ਸਰਕਾਰ ਨੂੰ ਕੰਮਾਂ ਵਾਸਤੇ ਦੇਣ, ਪੰਜਾਬ ਦੀ ਤਰੱਕੀ ਵਾਸਤੇ। ਆ ਜਿੰਨੇ ਐਮਐਲਏ ਆਪਣੀਆਂ ਪ੍ਰਾਪਰਟੀਆਂ ਦੇ ਦੇਣ, ਆਪ ਤਾਂ ਕੋਠੀਆਂ ਪਾ ਲੀਆਂ ਨਹੀਂ। ਜਿਹੜਾ ਇੱਕ ਮੋਬਾਈਲ ਰਿਪੇਅਰ ਕਰਦਾ ਦੋ ਕਿੱਲਿਆਂ 'ਚ ਕੋਠੀ ਪਾ ਗਿਆ, ਜਿਹੜਾ ਇੱਕ ਕਿਰਾਏ ਤੇ ਰਹਿੰਦਾ ਛੇ ਕਿੱਲਿਆਂ 'ਚ ਪਾ ਗਿਆ। ਤੁਸੀਂ ਵੇਖੋ ਨਾ ਕਿੱਡੇ ਕੁ ਕਾਮਯਾਬ ਹੋਣਗੇ, ਕਿੱਡੇ ਕੁ ਅਕਲਮੰਦ ਹੋਣਗੇ। ਜਿਹੜਾ ਇੱਕ ਬੰਦਾ ਕਿਰਾਏ ਤੇ ਰਹਿੰਦਾ ਸੀ ਤੀਹ ਪੈਂਤੀ ਸਾਲ ਦੀ ਉਮਰ ਤੱਕ ਕਿਰਾਏ ਤੇ ਰਹਿ ਰਿਹਾ, ਆਪਣੇ ਚਾਰ ਮਰਲੇ ਨਹੀਂ ਖਰੀਦ ਸਕਿਆ, ਉਹ ਕਿੱਥੇ ਦਾ ਅਕਲਮੰਦ ਹੋਊਗਾ? ਉਹ ਕੋਠੀ ਪਾ ਗਿਆ ਛੇ ਕਿੱਲਿਆਂ 'ਚ, ਉਹ ਸਾਨੂੰ ਅਕਲਾਂ ਦਊਗਾ? ਹੁਣ ਮੈਂ ਕਹਾਂ ਵੀ ਯੂਪੀ ਬਿਹਾਰ ਤੋਂ ਆ ਕੇ ਲੋਕਾਂ ਨੇ ਇੱਥੇ ਜ਼ਮੀਨਾਂ ਖਰੀਦ ਕੇ ਆਪਣੇ ਘਰ ਬਣਾ ਲਏ। ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ ਬੱਸ ਸਟੈਂਡ ਤੇ, ਤੇ ਅੱਜ ਉਹ ਛੇ ਕਿੱਲਿਆਂ 'ਚ ਕੋਠੀ ਪਾ ਰਿਹਾ। ਕੀ ਆ ਫਿਰ ਇਹ? ਇਹ ਕਰਪਸ਼ਨ ਨਹੀਂ ਤਾਂ ਕੀ ਆ? ਔਰ ਇਹ ਕਿਹੜੇ ਲੋਕ ਅਕਲਮੰਦ ਨੇ ਜਿਹੜੇ ਸਾਨੂੰ ਸਮਝਾਉਣਗੇ?
ਕਹਿੰਦਾ ਫਿਰ ਸਰਕਾਰ ਦਾ ਜਦੋਂ ਕ੍ਰੋਧ ਕਿਸਾਨਾਂ ਦੇ ਉੱਪਰ ਹੋਵੇਗਾ ਫਿਰ ਕੀ ਹੋਣਾ?
ਫਿਰ ਬਗਾਵਤ ਹੋਣੀ ਹੈ ਪੰਜਾਬ 'ਚ, ਫਿਰ ਲੱਭਿਆ ਨਹੀਂ ਲੱਭਣੇ ਇਹ। ਜੇ ਇਹ ਉਸ ਬੰਦੇ ਨੇ ਜਿਹਨੇ ਕਿਹਾ ਭਈਆ, ਉਹਨੇ ਉਹਨੇ ਇਹ ਵੀ ਸ਼ਬਦ ਵਰਤੇ ਆ ਵੀ ਇੰਦਰਾ ਨੂੰ ਪੁੱਛ ਲਓ ਕਿੱਥੇ ਹੈ।
ਠੀਕ ਹੈ ਨਾ? ਇਹ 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 ਜੇ ਇਹ ਲੰਡਨ 'ਚ ਜਾ ਸਕਦੇ ਆ ਤਾਂ ਫਿਰ ਭਾਈ ਦਿੱਲੀ ਵਾਲੇ ਲਾਲੇ ਵੀ ਦੂਰ ਨਹੀਂ ਸਾਤੋਂ, ਤਾਂ ਫਿਰ ਇਹ ਜਿਹੜਾ ਭਗਵੰਤ ਮਾਨ ਵੀ ਦੂਰ ਨਹੀਂ ਸਾਤੋਂ।
ਹੂੰ ਹੂੰ ਹੂੰ
ਇਸ ਕਰਕੇ ਭਾਈ ਸੋਚ ਸਮਝ ਕੇ ਪੰਜਾਬ ਨੂੰ ਛੇੜਿਓ, ਇਹ ਬਲਦੀ ਅੱਗ 'ਚ ਹੱਥ ਨਾ ਪਾਓ।
ਹੂੰ ਹੂੰ
ਇਸ ਲਈ ਮਗਿਆ ਪਿਆ, ਤਪਿਆ ਪਿਆ ਤੁਹਾਡੀਆਂ ਕਰਤੂਤਾਂ ਤੋਂ, ਤੁਹਾਡੀਆਂ ਮਾੜੀਆਂ ਨੀਤੀਆਂ ਤੋਂ, ਤੇ ਇਸ ਤਪੇ ਹੋਏ ਨੂੰ ਛੇੜੋ ਨਾ।
ਹੂੰ ਹੂੰ
ਜਿੱਦਣ ਇਹ ਛਿੜ ਗਿਆ, ਇੱਕ ਇੱਕ ਬੰਦਾ ਤੁਹਾਡਾ ਨਹੀਂ ਲੱਭਣਾ, ਇੱਥੋਂ ਭੱਜਣਾ ਫੇਰ ਇਹਨਾਂ ਨੇ ਬਾਹਰ ਨੂੰ ਭੱਜਣਾ।
ਹੂੰ ਹੂੰ
ਤੇ ਇਹਨਾਂ ਦੇ ਜਿਹੜੇ ਉੱਪਰੋਂ ਆਕਾ ਨੇ, ਇਹਨਾਂ ਦੇ ਉਹ ਪਿਤਾ ਜੀ ਜਿਹੜੇ ਠੱਗ ਦਿੱਲੀ ਦੇ, ਉਹ ਕੇਜਰੀਵਾਲ ਜੀ, ਜਿਹੜੇ ਲਾਲਾ ਜੀ, ਉਹ ਕਹਿੰਦੇ ਨੇ ਵੀ ਅਸੀਂ ਬਹੁਤ ਇਮਾਨਦਾਰ ਹਾਂ ਜੀ, ਅਸੀਂ ਤਾਂ ਮਤਲਬ ਸਾਡੇ ਨਾਲ ਦੀ ਕੋਈ ਇਮਾਨਦਾਰੀ ਨਹੀਂ।
ਹੂੰ ਹੂੰ
ਤੇ ਉਹਨਾਂ ਤੇ ਉੱਥੇ ਪਰਚਾ ਹੋਇਆ ਠੱਗੀ ਦਾ।
ਹੂੰ
ਤੇ ਆ ਡਾਕੂ ਦਿੱਲੀੋਂ ਆਇਓ ਆ, ਜਿਨ੍ਹਾਂ ਤੇ ਪਰਚਾ ਹੋਇਆ ਦਿੱਲੀ ਦੇ ਡਾਕੂਆਂ ਤੇ, ਇਹ ਦਿੱਲੀ ਦੇ ਲਾਲਾ ਜੀ ਇਹ ਅੱਜ ਡਾਕਾ ਮਾਰਨ ਆਏ ਆ ਪੰਜਾਬ ਦੀ ਜ਼ਮੀਨ ਤੇ।
ਹੂੰ ਹੂੰ
ਪੰਜਾਬੀਓ ਉੱਠ ਜੋ, ਜਾਗ ਜੋ, ਹਾਲੇ ਕੁਛ ਪਿੰਡਾਂ ਦੀ ਹੈ, ਪੂਰੇ ਪੰਜਾਬ ਦੀ ਜ਼ਮੀਨ ਨੂੰ ਹੜੱਪ ਕਰੂਗਾ ਜਿਹੜਾ ਦਿੱਲੀ ਦਾ ਡਾਕੂ ਆ।
ਹੂੰ ਹੂੰ
ਤੇ ਆ ਜਿਹੜੇ ਆ ਇਹ ਹੱਥ ਠੋਕੇ ਬਣ ਗਏ ਪੰਜਾਬ ਵਾਲੇ, ਇਹਨਾਂ ਨੇ ਇਹ ਤਾਂ ਵਿਛ ਗਏ ਉਹਦੇ ਮੂਹਰੇ, ਲੰਮੇ ਪੈ ਗਏ।
ਹੂੰ ਹੂੰ
ਇਹ ਤਾਂ ਤੁਸੀਂ ਦੇਖੋ ਇੱਕ ਵੀ ਬੋਲਣ ਨੂੰ ਤਿਆਰ ਨਹੀਂ ਆ ਚੁਰਾਨਵੇਂ ਪਚਾਨਵੇਂ ਚੋਂ ਇੱਕ ਦਾ ਕੋਈ ਬਿਆਨ ਨਹੀਂ ਵੀ ਇਹ ਪਾਲਿਸੀ ਗਲਤ ਹੈ, ਵੀ ਸਰਕਾਰ ਵਾਪਸ ਲਵੇ।
ਪੰਜਾਬ ਦੇ ਵਿੱਚ ਸਰਕਾਰ ਨਵੀਂ ਪਾਲਿਸੀ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ, ਜਿਸ ਨੂੰ ਲੈ ਕੇ ਚਰਚਾਵਾਂ ਬਹੁਤ ਚੱਲ ਰਹੀਆਂ ਨੇ। ਸਰਕਾਰ ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਦੀ ਜਿਸ ਤਰੀਕੇ ਦੇ ਨਾਲ ਐਡਵਰਟਾਈਜ਼ਮੈਂਟ ਕਰ ਰਹੀ ਹੈ, ਉਸ ਦੇ ਨਾਲ ਬਹੁਤੇ ਕਿਸਾਨ ਇਸ ਵਕਤ ਖੁਸ਼ ਨਹੀਂ ਹੈਗੇ। ਕਿਸਾਨਾਂ ਦਾ ਕਹਿਣਾ ਹੈ ਕਿ ਬਈ ਲੈਂਡ ਪੂਲਿੰਗ ਨੀਤੀ ਦੇ ਤਹਿਤ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹੀਆਂ ਜਾ ਰਹੀਆਂ ਨੇ ਤੇ ਉਸ ਦਾ ਜਿਸ ਤਰੀਕੇ ਦੇ ਨਾਲ ਉਪਯੋਗ ਹੋਣਾ ਉਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਹੈ। ਸਾਡੇ ਨਾਲ ਕਿਸਾਨੀ ਆਗੂ ਹੋਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਮਨਜੀਤ ਸਿੰਘ ਰਾਏ ਹੋਰੀ ਨੇ ਕਾਫੀ ਚਰਚਾ ਦੇ ਵਿੱਚ ਰਹੇ। ਜਿਸ ਤਰੀਕੇ ਦੇ ਨਾਲ ਸਰਕਾਰ ਪੋਸਟਰ ਛਾਪ ਰਹੀ ਹੈ, ਕਹਿ ਰਹੀ ਹੈ ਕਿ ਬਈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਸੀਂ ਪੰਜਾਬ ਦੇ ਹਰੇਕ ਵਸਨੀਕ ਨੂੰ ਘਰ ਦੇਵਾਂਗੇ, ਪਰ ਕਿਸਾਨ ਕਿਉਂ ਨਹੀਂ ਖੁਸ਼? ਸਰਕਾਰ ਤਾਂ ਕਹਿੰਦੀ ਵੀ ਕਿਸਾਨ ਸਾਡੇ ਨਾਲ ਤੁਰਦਾ ਹੀ ਬੜਾ ਹੈਗਾ ਏ, ਆ ਹੁਸ਼ਿਆਰਪੁਰ ਵਾਲਾ ਕਿਸਾਨ ਸਾਡੇ ਨਾਲ ਹੈ, ਲੁਧਿਆਣੇ ਵਾਲੇ ਕਿਸਾਨ ਸਾਡੇ ਨਾਲ ਨੇ, ਕਈ ਤਾਂ ਕਹਿੰਦੇ ਕਿ ਜ਼ਮੀਨਾਂ ਵੀ ਦੇ ਚੁੱਕੇ ਨੇ, ਫਿਰ ਤੁਸੀਂ ਕਿਉਂ ਨਹੀਂ ਖੁਸ਼ ਖੁਸ਼ ਹੈਗੇ ਹੋ?
ਦੇਖੋ, ਪਹਿਲਾਂ ਤਾਂ ਜਿਹੜੀ ਸਰਕਾਰ ਕਹਿ ਰਹੀ ਆ ਵੀ ਅਸੀਂ ਹਰ ਇੱਕ ਨੂੰ ਘਰ ਦੇਣਾ ਹੈ, ਸਰਕਾਰ ਪਹਿਲਾਂ ਇਹ ਸਾਨੂੰ ਦੱਸੇ ਵੀ ਕਿੰਨੇ ਘਰਾਂ ਤੋਂ ਬਾਹਰ ਨੇ ਪੰਜਾਬੀ, ਕਿੰਨੇ ਘਰਾਂ ਤੋਂ ਬੇਘਰ ਨੇ, ਕੋਈ ਹੈ ਇਹਨਾਂ ਦੇ ਕੋਲ ਅੰਕੜਾ?
ਜੀ।
ਇਹ ਝੂਠ ਬੋਲ ਰਹੀ ਹੈ। ਦੂਸਰੀ ਗੱਲ, ਜਿਹੜੀ ਸਰਕਾਰ ਪ੍ਰਚਾਰ ਰਹੀ ਆ ਜੋ ਵੀ ਹੁਸ਼ਿਆਰਪੁਰ ਵਾਲੇ ਨਾਲ ਨੇ, ਲੁਧਿਆਣੇ ਵਾਲੇ ਨਾਲ ਨੇ, ਕਦੇ ਕਹਿੰਦੇ ਆਓ ਜੀ ਬਠਿੰਡੇ ਵਾਲੇ ਨਾਲ ਨੇ, ਬਿਲਕੁਲ ਝੂਠ ਦਾ ਪਸਾਰ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਹੁਸ਼ਿਆਰਪੁਰ ਸਾਡੇ ਨਾਲ ਮੀਟਿੰਗ ਕੀਤੀ, ਕਿਉਂਕਿ ਮੇਰੀ ਜ਼ਮੀਨ ਆ ਰਹੀ ਹੈ, ਸਾਡੇ ਦੋ ਨਗਰਾਂ ਦੀ ਆ ਰਹੀ, ਪੁਰ ਹੀਰਾ ਮੇਰਾ ਪਿੰਡ ਹੈ ਤੇ ਸ਼ੇਰਗੜ੍ਹ ਸਾਡਾ ਸਾਢੇ ਪੰਜ ਸੌ ਏਕੜ ਜ਼ਮੀਨ ਦਾ ਆ ਰਿਹਾ, ਮੇਰੀ ਸਾਰੀ ਆ ਰਹੀ ਉਹਦੇ ਵਿੱਚ।
ਜੀ। ਹੂੰ ਹੂੰ
ਤੇ ਸਾਡੇ ਨਾਲ ਜਦੋਂ ਮੀਟਿੰਗ ਕੀਤੀ ਗਈ, ਜਲੰਧਰ ਤੋਂ ਲੋਕ ਸਭਾ ਇੰਚਾਰਜ ਆਮ ਆਦਮੀ ਪਾਰਟੀ ਦੇ ਲੱਕੀ ਰੰਧਾਵਾ ਜੀ, ਨਾਲ ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਵਾਲੇ, ਨਾਲ ਮੇਅਰ ਸਾਹਿਬ, ਮੇਅਰ ਹਾਊਸ ਸਾਡੇ ਨਾਲ ਮੀਟਿੰਗ ਕੀਤੀ।
ਹੂੰ ਹੂੰ ਹੂੰ
ਜਦੋਂ ਮੀਟਿੰਗ ਕੀਤੀ ਉਹਦੇ ਵਿੱਚ ਸਾਡੇ ਦੋਵਾਂ ਪਿੰਡਾਂ ਦੇ ਕਿਸਾਨਾਂ ਨੇ ਇੱਕ ਮਤ ਹੋ ਕੇ ਕਿਹਾ ਅਸੀਂ ਇੱਕ ਇੰਚੀ ਜ਼ਮੀਨ ਵੀ ਨਹੀਂ ਦੇਣੀ।
ਹੂੰ
ਸਾਡੇ ਨਾਲ ਉੱਥੇ ਵਾਅਦਾ ਕੀਤਾ ਲੱਕੀ ਰੰਧਾਵਾ ਨੇ ਔਰ ਬ੍ਰਹਮ ਸ਼ੰਕਰ ਜਿੰਪਾ ਨੇ ਵੀ ਜੇ ਤੁਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਇਹ ਸਰਕਾਰ ਤਾਂ ਹੀ ਤਾਂ ਵਲੰਟਰੀ ਪਾਲਿਸੀ ਇਹ ਤਿਆਰ ਕੀਤੀ ਹੈ ਵੀ ਪਹਿਲਾਂ ਪੁੱਛੋ ਤੇ ਇਸ ਕਰਕੇ ਤੁਹਾਡੀ ਜ਼ਮੀਨ ਨਹੀਂ ਲਈ ਜਾਊਗੀ। ਪਰ ਤੁਸੀਂ ਇਹਨਾਂ ਦਾ ਝੂਠ ਦੇਖੋ, ਜਿਹੜਾ ਇਹ ਕਹਿ ਦਿੰਦੇ ਨੇ ਭਈ ਆਹ ਨਾਲ ਹੈ, ਉਹ ਨਾਲ ਹੈ। ਸਾਡੇ ਕੋਲ ਮੰਨ ਗਏ ਵੀ ਤੁਹਾਡੀ ਹੁਸ਼ਿਆਰਪੁਰ ਵਾਲਿਆਂ ਦੀ ਜ਼ਮੀਨ ਸਰਕਾਰ ਨਹੀਂ ਲਊਗੀ, ਤੇ ਅੱਧਾ ਘੰਟਾ ਬਾਅਦ ਜਿਹੜਾ ਉਹ ਸਾਬਕਾ ਕੈਬਨਿਟ ਮਿਨਿਸਟਰ ਐਮਐਲਏ ਹੈ, ਉਹ ਪੋਸਟ ਪਾਉਂਦਾ ਹੈ ਕਿ ਸੀਐਮ ਸਾਹਿਬ ਦੀ ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨ ਸਹਿਮਤ ਸੀ। ਕਿੱਡਾ ਵੱਡਾ ਬਲੱਫ ਹੈ, ਇਹ ਲੋਕਾਂ ਨਾਲ ਮਾਰ ਰਹੇ, ਕਿੱਡਾ ਝੂਠ ਬੋਲ ਰਹੇ ਨੇ। ਜਦੋਂ ਇਹ ਜਾਂਦੇ ਨੇ ਜਲੰਧਰ, ਫੇਰ ਕਹਿੰਦੇ ਹੁਸ਼ਿਆਰਪੁਰ ਵਾਲੇ ਨਾਲ ਹੈ। ਜਦੋਂ ਹੁਸ਼ਿਆਰਪੁਰ ਅਸੀਂ ਜਾਂਦੇ ਆ, ਫੇਰ ਕਹਿੰਦੇ ਜੀ ਲੁਧਿਆਣੇ ਵਾਲੇ ਨਾਲ ਹੈ। ਜਦੋਂ ਲੁਧਿਆਣੇ ਵਾਲੇ ਜਾਂਦੇ ਆ, ਫੇਰ ਕਹਿੰਦੇ ਬਠਿੰਡੇ ਵਾਲੇ ਨਾਲ ਹੈ। ਬੰਦਾ ਇੱਕ ਵੀ ਹੈ ਨਹੀਂ ਨਾਲ, ਕਿਸਾਨ ਇੱਕ ਵੀ ਹੈ ਨਹੀਂ ਨਾਲ। ਇਹਨਾਂ ਦੇ ਨਾਲ ਕੋਈ ਇੱਕ ਕਿਸਾਨ ਨਹੀਂ। ਅੱਜ ਜਿਹੜਾ ਇਹ ਨਹੀਂ ਕੋਈ ਜੇ ਕਿਸੇ ਦਾ ਨਾਂ ਲਿਆ ਸੀ ਇਹਨਾਂ ਨੇ, ਉਹ ਜੈਨ ਜੂਨ ਦਾ, ਉਹ ਲੁਧਿਆਣੇ, ਉਹ ਆ ਹੁਣੇ ਲੁਧਿਆਣੇ ਦੇ ਸਾਥੀ ਦੱਸ ਕੇ ਗਏ ਆ, ਜਿਹੜੇ ਉੱਥੋਂ ਮਲਕ ਪਿੰਡ ਤੋਂ ਆਏ ਸੀ, ਦੀਦਾਰ ਸਿੰਘ ਮਲਕ, ਉਹ ਕਹਿੰਦੇ ਅਸੀਂ ਉਸ ਪਿੰਡ ਗਏ ਜਿਸ ਪਿੰਡ ਦਾ ਨਾਂ ਲੈਂਦੀ ਸਰਕਾਰ, ਉਸ ਪਿੰਡ ਨਾ ਕੋਈ ਜੈਨ ਆ ਤੇ ਨਾ ਉਹਦੀ ਉੱਥੇ ਜ਼ਮੀਨ ਆ ਕੋਈ।
ਜੀ।
ਤੇ ਸਰਕਾਰ ਇੰਨਾ ਕੁ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਪਤਾ ਨਹੀਂ ਇਹਦਾ ਸਰਕਾਰ ਦੀ ਕੀ ਮਨਸ਼ਾ ਇਹਦੇ ਪਿੱਛੇ, ਕੀ ਇਹ ਕਿੱਡਾ ਕੁ ਵੱਡਾ ਸਕੈਂਡਲ ਹੈ ਜਿਹੜਾ ਇੰਨਾ ਝੂਠ ਬੋਲਣਾ ਪੈ ਰਿਹਾ ਸਰਕਾਰ ਨੂੰ। ਸੋ ਇਹ ਵੱਡਾ ਇੱਕ ਸਕੈਂਡਲ ਹੈ ਜਿਹੜਾ ਸਰਕਾਰ ਕਰਨ ਜਾ ਰਹੀ ਆ, ਇਹਦੇ ਵਿੱਚ ਵੱਡੀ ਕਰਪਸ਼ਨ ਹੈ।
ਤੁਸੀਂ ਕਹਿ ਰਹੇ ਹੋ ਕਿ ਵੀ ਇਸ ਦੇ ਵਿੱਚ ਵੱਡੀ ਕਰਪਸ਼ਨ ਹੈ। ਸਰਕਾਰ ਇੱਕ ਪਾਸੇ ਦਾਅਵਾ ਕਰਦੀ ਕਿ ਵੀ ਅਸੀਂ ਤਾਂ ਕਰਪਸ਼ਨ ਵਾਲੇ ਹੈਗੇ ਹੀ ਨਹੀਂ ਹੈਗੇ ਆ, ਅਸੀਂ ਤਾਂ ਲੋਕਾਂ ਦੀ ਮਦਦ ਕਰਨ ਵਾਲੇ ਆ, ਅਸੀਂ ਤਾਂ ਲੋਕਾਂ ਦੀਆਂ ਝੋਲੀਆਂ ਭਰਨ ਵਾਲੇ ਆ। ਤੁਸੀਂ ਕਹਿੰਦੇ ਕਿ ਵੀ ਇਹ ਤਾਂ ਕਰਪਸ਼ਨ ਕਰਨ ਨੂੰ ਤੁਰਦੇ ਫਿਰੇ ਆ।
ਮੈਂ ਕਿਹਾ ਜੀ ਸਰਕਾਰ ਦੇ ਆ ਤੁਸੀਂ ਤੁਹਾਡੇ ਜਲੰਧਰ ਤੋਂ ਹੀ ਜਿਹੜੇ ਸੀਗੇ ਰਮਨ ਅਰੋੜਾ ਜੀ, ਉਹ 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 ਕਰਪਸ਼ਨ 'ਚ ਫੜੇ ਨਹੀਂ ਗਏ?
ਜੀ,
ਪਰ ਇਹ ਸਰਕਾਰ ਪੋਚਾ ਮਾਰ ਲੈਂਦੀ ਨਾ, ਲੁਕੋ ਲੈਂਦੀ ਆ ਮਗਰੋਂ। ਇਹਨਾਂ ਦੇ ਸਭ ਤੋਂ ਵੱਡੀ ਕਰਪਸ਼ਨ ਮੈਂ ਪੁੱਛਣਾ ਚਾਹੁੰਦਾ, ਇਹਨਾਂ ਦੇ ਜਿਹੜੇ ਉੱਪਰੋਂ ਆਕਾ ਨੇ, ਇਹਨਾਂ ਦੇ ਉਹ ਪਿਤਾ ਜੀ ਜਿਹੜੇ ਠੱਗ ਦਿੱਲੀ ਦੇ, ਉਹ ਕੇਜਰੀਵਾਲ ਜੀ ਜਿਹੜੇ ਲਾਲਾ ਜੀ, ਉਹ ਕਹਿੰਦੇ ਨੇ ਵੀ ਅਸੀਂ ਬਹੁਤ ਇਮਾਨਦਾਰ ਹਾਂ ਜੀ, ਅਸੀਂ ਤਾਂ ਮਤਲਬ ਸਾਡੇ ਨਾਲ ਦੀ ਕੋਈ ਇਮਾਨਦਾਰੀ ਨਹੀਂ, ਤੇ ਉਹਨਾਂ ਤੇ ਉੱਥੇ ਪਰਚਾ ਹੋਇਆ ਠੱਗੀ ਦਾ ਦਿੱਲੀ ਦੇ ਵਿੱਚ। ਤੁਸੀਂ ਇੱਕ ਵੇਖੋ ਨਾ ਵੀ ਇਹਨਾਂ ਦਾ ਕੰਮ ਕੀ ਹੈ ਵੀ ਵੱਡੀ ਕਰਪਸ਼ਨ ਕਰਨੀ। ਅੱਜ ਉਹ ਕੇਜਰੀਵਾਲ ਜੀ ਜਿਹੜੇ ਆ, ਉਹਨਾਂ ਦੀ ਨਿਗਾਹ ਹੋ ਗਈ ਕਿ ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਹੜੱਪੋ, ਇਹਨਾਂ ਨੂੰ ਬੈਂਕ ਕੋਲ ਰੱਖੋ ਗਿਰਵੀ ਤੇ ਵੱਡਾ ਲੋਨ ਲੈ ਕੇ ਇਹਦੇ ਵਿੱਚੋਂ ਕਰਪਸ਼ਨ ਕਰੋ ਵੱਡੀ। ਸੋ ਇਹ ਵੱਡੀ ਕਰਪਸ਼ਨ ਕਰਨ ਜਾ ਰਿਹਾ, ਕੋਈ ਇਮਾਨਦਾਰੀ ਨਹੀਂ। ਇਹ ਇਹ ਕਹਿੰਦੇ ਸੀ ਇਹਨਾਂ ਦੇ ਲਾਲਾ ਜੀ ਵੀ ਜੀ ਛੇ ਹਜ਼ਾਰ ਕਰੋੜ ਸਾਲ ਦਾ ਰੇਤਾ ਤੋਂ ਹੋਣਾ, ਜਿਹੜਾ ਕਿ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਰੇਤਾ ਤੋਂ ਇਕੱਠਾ ਕਰ ਲੈਣਾ ਮਾਈਨਿੰਗ ਤੋਂ। ਤੇ ਹੁਣ ਇਹਨਾਂ ਨੂੰ ਸਾਢੇ ਤਿੰਨ ਸਾਲ ਬੀਤ ਗਏ, ਕਿੱਥੇ ਆ ਵੀਹ ਹਜ਼ਾਰ ਕਰੋੜ ਰੁਪਈਆ? ਉਹ ਸਰਕਾਰ ਦੇ ਖਜ਼ਾਨੇ 'ਚ ਕਿੰਨਾ ਪਾਇਆ ਇਹਨਾਂ ਨੇ, ਦੱਸਣ ਦਾ ਹੈ ਕੋਈ ਜਵਾਬ? ਉਹ ਵੀਹ ਹਜ਼ਾਰ ਕਰੋੜ ਰੁਪਈਆ ਆਇਆ, ਉਹ ਸੱਚੀ ਗੱਲ ਸੀ ਛੇ ਹਜ਼ਾਰ ਕਰੋੜ ਵਾਲੀ, ਪਰ ਉਹ ਟਕਾਰ ਮਾਰ ਗਏ ਇਹਨਾਂ ਦੇ ਐਮਐਲਏ, ਐ ਰੱਜ ਗਏ ਉਹ ਰੇਤਾ ਖਾ ਕੇ ਮਾਈਨਿੰਗ ਦੇ। ਸੋ ਇਸ ਕਰਕੇ ਹੁਣ ਇਹਨਾਂ ਨੂੰ ਦੀਦਾ ਵੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਕਿੱਥੋਂ ਲੜਨੀ ਹੈ, ਹੁਣ ਬਿਹਾਰ ਦੀ ਇਲੈਕਸ਼ਨ ਕਿੱਥੋਂ ਲੜਨੀ ਹੈ, ਹੁਣ ਗੁਜਰਾਤ ਦੀ ਇਲੈਕਸ਼ਨ ਕਿੱਥੋਂ ਲੜਨੀ ਹੈ, ਤੇ ਹੁਣ ਪੰਜਾਬ ਦੀ ਉਹ ਜਿਹੜੀ ਜ਼ਮੀਨ ਜ਼ਰਖੇਜ਼, ਉਹ ਸਿਰੇ ਦੀ ਜ਼ਮੀਨ ਜਿਹੜੀ ਅੱਜ ਉਹ ਨਜ਼ਰ ਆ ਰਹੀ ਉਪਜਾਊ ਜ਼ਮੀਨ, ਵੀ ਇਹਨੂੰ ਹਥਿਆ ਲਈਏ ਤੇ ਕਾਰਪੋਰੇਟ ਘਰਾਣੇ ਦੇ ਹੱਥੀਂ ਕਰਕੇ ਵੱਡੀ ਕਰਪਸ਼ਨ ਕਰੀਏ, ਜਿਹੜੀ ਕਿ ਪੰਜਾਬ ਨੂੰ ਕਦੇ ਗਵਾਰਾ ਨਹੀਂ।
ਜਿਸ ਤਰੀਕੇ ਦੇ ਨਾਲ ਤੁਸੀਂ ਆਵਾਜ਼ ਚੱਕ ਰਹੇ ਹੋ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਲਾਏ ਸਰਕਾਰ ਦੇ ਉੱਪਰ, ਪਰ ਸਰਕਾਰ ਤਾਂ ਇੱਕ ਦੂਜੇ ਪਾਸੇ ਚੱਲ ਰਹੀ ਹੈ। ਉਹ ਤਾਂ ਐਡਵਰਟਾਈਜ਼ਮੈਂਟ ਕਰ ਰਹੀ ਹੈ ਸਿਰੇ ਦੇ ਵਿੱਚ ਜਾ ਕੇ ਕਿ ਬਈ ਸਾਡੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਸੀਂ ਕਿਸਾਨਾਂ ਦੇ ਹੱਕਾਂ ਦੀ ਗੱਲ ਕਰ ਰਹੇ ਹਾਂ ਤੇ ਜਿਹੜੇ ਕਿਸਾਨ ਨਹੀਂ ਦੇਣਾ ਚਾਹੁੰਦੇ ਜ਼ਮੀਨ, ਅਸੀਂ ਨਹੀਂ ਲੈਂਦੇ ਉਹਨਾਂ ਤੋਂ, ਅਸੀਂ ਕਿਹੜਾ ਉਹਨਾਂ ਤੋਂ ਮੰਗਦੇ ਪਏ ਹੈਗੇ ਆ।
ਮੇਰਾ ਇਹ ਸਵਾਲ ਹੈ ਸਰਕਾਰ ਨੂੰ ਵੀ ਜਦ ਕਿਸਾਨ ਨੂੰ ਤੁਸੀਂ ਦੇਣਾ ਹੀ ਕੱਖ ਨਹੀਂ, ਉਹਦੇ ਹਿੱਤ 'ਚ ਕਿਵੇਂ ਹੋ ਗਈ ਜੀ? ਤੁਸੀਂ ਕਹਿੰਦੇ ਹੋ ਬਾਰਾਂ ਸੌ ਗਜ ਦੇਣਾ, ਉਹਦਾ ਸੱਠ ਪਰਸੈਂਟ ਡਿਵੈਲਪਮੈਂਟ ਚਾਰਜ ਉਹ ਤੋਂ ਲੈਣਾ, ਯਾਨੀ ਕਿ ਉਹ ਬਾਰਾਂ ਸੌ ਗਜ ਵੀ ਮੁੱਲ ਦੇਣਾ ਕਿਸਾਨ ਨੂੰ। ਕਿਸਾਨ ਨੂੰ ਜ਼ਮੀਨ ਉਹਦੀ ਮੁਫਤ 'ਚ ਲਿਜਾਣੀ ਇਹਨਾਂ ਨੇ, ਤੇ ਕਿਸਾਨ ਨੂੰ ਜੇ ਚਾਰ ਕਿੱਲਿਆਂ ਪਿੱਛੇ ਇੱਕ ਕਿੱਲਾ ਦੇਣਾ, ਇੱਕ ਕਰੋੜ ਡਿਵੈਲਪਮੈਂਟ ਚਾਰਜ, ਉਹਦਾ ਸੱਠ ਪਰਸੈਂਟ ਸੱਠ ਲੱਖ ਰੁਪਈਆ ਲੈਣਾ, ਤਦ ਇੱਕ ਕਿੱਲਾ ਉਹ ਵਾਪਸ ਲਊਗਾ, ਉਹ ਵੀ ਪਲਾਟਾਂ ਦੇ ਵਿੱਚ ਜੇ ਖੇਤੀ ਨਹੀਂ ਹੋਣੀ। ਇਹਦਾ ਮਤਲਬ ਕੀ ਹੋ ਗਿਆ ਭਈ ਕਿਸਾਨ ਦੇ ਕੋਲ ਪੈਸਾ ਕੋਈ ਨਹੀਂ, ਉਹ ਪਹਿਲਾਂ ਹੀ ਕਰਜ਼ ਦੇ ਹੇਠ ਵਾ, ਨਾ ਉਹ ਸੱਠ ਲੱਖ ਜਮ੍ਹਾਂ ਕਰਾਵੇ, ਨਾ ਉਹ ਕਿੱਲਾ ਵੀ ਲਵੇ। ਸਾਰੀ ਦੀ ਸਾਰੀ ਜ਼ਮੀਨ ਤੇ ਇਹਨਾਂ ਦਾ ਭੂ ਮਾਫੀਆ ਦਾ ਡਾਕਾ ਵੱਡਾ, ਜਿਹੜੇ ਆ ਡਾਕੂ ਦਿੱਲੀੋਂ ਆਏ ਆ, ਜਿਨ੍ਹਾਂ ਦੇ ਪਰਚਾ ਹੋਇਆ ਦਿੱਲੀ ਦੇ ਡਾਕੂਆਂ ਤੇ, ਇਹ ਦਿੱਲੀ ਦੇ ਲਾਲਾ ਜੀ ਇਹ ਅੱਜ ਡਾਕਾ ਮਾਰਨ ਆਏ ਆ ਪੰਜਾਬ ਦੀ ਜ਼ਮੀਨ ਤੇ। ਪੰਜਾਬੀਓ ਉੱਠ ਜੋ, ਜਾਗ ਜੋ, ਹਾਲੇ ਕੁਛ ਪਿੰਡਾਂ ਦੀ ਹੈ, ਪੂਰੇ ਪੰਜਾਬ ਦੀ ਜ਼ਮੀਨ ਨੂੰ ਹੜੱਪ ਕਰੂਗਾ ਜਿਹੜਾ ਦਿੱਲੀ ਦਾ ਡਾਕੂ ਆ। ਤੇ ਆਹ ਜਿਹੜੇ ਆ ਇਹ ਹੱਥ ਠੋਕੇ ਬਣ ਗਏ ਪੰਜਾਬ ਵਾਲੇ, ਇਹਨਾਂ ਨੇ ਇਹ ਤਾਂ ਵਿਛ ਗਏ ਉਹਦੇ ਮੋਹਰੇ, ਲੰਮੇ ਪੈ ਗਏ। ਇਹ ਤਾਂ ਤੁਸੀਂ ਦੇਖੋ ਇੱਕ ਵੀ ਬੋਲਣ ਨੂੰ ਤਿਆਰ ਨਹੀਂ ਆ, ਚੁਰਾਨਵੇਂ ਪਚਾਨਵੇਂ ਚੋਂ ਇੱਕ ਦਾ ਕੋਈ ਬਿਆਨ ਨਹੀਂ ਵੀ ਇਹ ਪਾਲਿਸੀ ਗਲਤ ਹੈ, ਵੀ ਸਰਕਾਰ ਵਾਪਸ ਲਵੇ। ਇਹ ਇਦਾਂ ਦਾ ਕਿਸੇ ਇੱਕ ਦਾ ਬਿਆਨ ਨਹੀਂ। ਇਹ ਕਹਿੰਦੇ ਸੀ ਆਮ ਘਰਾਂ ਚੋਂ ਆ, ਅਸੀਂ ਪਿੰਡਾਂ ਚੋਂ ਆ, ਅਸੀਂ ਜ਼ਿਮੀਂਦਾਰਾਂ ਦੇ ਪੁੱਤ ਆ। ਕਿਹੜਾ ਜ਼ਮੀਨ ਵੇਚਦਾ, ਕਿਹੜਾ ਆਪਣੀ ਮਾਂ ਨੂੰ ਵੇਚਦਾ? ਇਹਦਾ ਮਤਲਬ ਉਹ ਵੇਚੂਗਾ ਜਿਹੜਾ ਇਹਦਾ ਪੁੱਤ ਨਹੀਂ। ਇਹਦਾ ਮਤਲਬ ਇਹ ਪੈਸੇ ਦੇ ਪੁੱਤ ਆ, ਕੁਰਸੀਆਂ ਦੇ ਪੁੱਤ ਆ, ਇਹ ਬਿਲਕੁਲ ਕਰਪਸ਼ਨ ਕਰਨ ਜਾ ਰਹੇ ਆ। ਤਾਂ ਹੀ ਇਹ ਜਿਹੜੇ ਚੁਰਾਨਵੇਂ ਗੁੰਗੇ, ਇਹਨਾਂ ਨੂੰ ਬੁਲਾਵਾਂਗੇ, ਭਜਾਵਾਂਗੇ ਇਹਨਾਂ ਨੂੰ, ਇਹਨਾਂ ਤੋਂ ਸਵਾਲ ਕਰਾਂਗੇ, ਆਉਣ ਦਿਓ ਸਮਾਂ ਜਰਾ।
ਸਰਕਾਰ ਤਾਂ ਕਹਿੰਦੀ ਵੀ ਕਿਸਾਨਾਂ ਦਾ ਤਾਂ ਬਈ ਨਿੱਤ ਦਾ ਕੰਮ ਹੋ ਗਿਆ, ਸਰਕਾਰ ਨੂੰ ਭੰਨਣਾ, ਸਰਕਾਰ ਦੇ ਹਰੇਕ ਪਾਲਿਸੀਆਂ ਦੇ ਉੱਪਰ ਆਪਣਾ ਦਬਾਅ ਬਣਾਉਣਾ। ਇਹ ਕਿਸਾਨ ਹੈਗੇ ਨੇ, ਇਹਨਾਂ ਦੇ ਪੱਲੇ ਹੁਣ ਤੱਕ ਕੁਝ ਨਹੀਂ ਹੈਗਾ, ਬਸ ਸਰਕਾਰ ਨੂੰ ਭੰਡਣ ਹੀ ਪੱਲੇ ਹੈਗਾ ਵਾ। ਇਦਾਂ ਦੇ ਸਵਾਲ ਚੱਕਦੀ ਸਰਕਾਰ ਫਿਰ।
ਸਰਕਾਰ ਨਾ ਪਾਲਿਸੀ ਲਿਆਵੇ, ਨਾ ਭੰਡੀਏ, ਆ ਲੈਂਡ ਪੂਲਿੰਗ ਪਾਲਿਸੀ ਨਾ ਲਿਆਉਂਦੀ
ਸਰਕਾਰ, ਇਹ ਪਾਲਿਸੀ ਬੜਾ ਵਧੀਆ ਹੈ।
ਕਿੱਥੋਂ ਵਧੀਆ ਜੀ? ਮੇਰੇ ਕੋਲ ਮੇਰੇ ਬਾਪ ਦੇ ਦਾਦੇ ਦੇ ਕਮਾਏ ਹੋਏ ਸੱਤ ਕਿੱਲੇ ਨੇ ਤੇ ਮੈਨੂੰ ਇਹ ਕਹਿੰਦੇ ਆ ਵੀ ਤੈਨੂੰ ਉਹਦੇ ਵਿੱਚੋਂ ਡੇਢ ਕਿੱਲਾ ਵਾਪਸ ਦੇਵਾਂਗੇ, ਉਹਦਾ ਵੀ ਤੇਰੇ ਕੋਲੋਂ ਭਾਈ ਡੇਢ ਕਿੱਲੇ ਦਾ ਕਰੋੜ ਰੁਪਈਆ ਲੈਣਾ। ਤੇ ਫਿਰ ਮੈਂ ਹੁਣ ਚੀਕਾਂ ਬਿਨਾਂ ਰੌਲਾ ਬਿਨਾਂ ਪਾਵਾਂ? ਫਿਰ ਇਹਨੂੰ ਇਹ ਦੀਦਾ ਵੀ ਇਹ ਕਿਸਾਨ ਲੀਡਰ ਨੇ। ਮੈਂ ਤਾਂ ਪੀੜਤ ਕਿਸਾਨ ਹੈ ਤੇ ਔਰ ਅਸੀਂ ਪੀੜਾ ਜਿਹੜੀ ਆ ਸਾਡੇ ਬਜ਼ੁਰਗਾਂ ਦੀ ਕਮਾਈ ਹੋਈ ਜ਼ਮੀਨ ਪੈਰ ਨਹੀਂ ਪਾਉਣ ਦਿਆਂਗੇ, ਵੱਢਾਂਗੇ ਜਿਹੜਾ ਉਹਦੇ ਵਿੱਚ ਵੜੂਗਾ, ਚਾਹੇ ਕੋਈ ਅਫਸਰ ਆ ਜਾਏ, ਚਾਹੇ ਇਹਨਾਂ ਦੇ ਮਹਿਕਮੇ ਦਾ ਕੋਈ ਅਫਸਰ ਆ ਜਾਏ।
ਉਹਨੂੰ ਵੱਢਾਂਗੇ। ਮੈਂ ਕਹਿੰਦਾ ਸਿੱਧੇ ਤੌਰ ਤੇ, ਧਮਕੀ ਨਾ ਸਮਝਿਓ, ਆਪ ਮਰਾਂਗੇ ਤੇ ਉਹਨੂੰ ਮਾਰਾਂਗੇ।
ਹੂੰ, ਤੁਸੀਂ ਤਾਂ ਸਿੱਧੇ ਸਿੱਧੇ ਕਹਿ ਰਹੇ ਹੋ ਬਈ ਜੇਕਰ ਕੋਈ ਆ ਗਿਆ ਫਿਰ ਵੱਢ ਕੇ ਛੱਡਾਂਗੇ, ਇਹ ਤਾਂ ਫਿਰ ਗੱਲ ਸਿੱਧੀ ਹੋ ਗਈ ਹੈ।
ਬਿਲਕੁਲ ਸਿੱਧੀ। ਜੱਟ ਦੇ ਬੰਨੇ ਤੇ ਕੋਈ ਚੜ ਜੇ ਤੇ ਉਹ ਬਖਸ਼ਦਾ? ਉਹ ਵੱਢਦਾ ਹੈ, ਉਹ ਨਹੀਂ ਉਹ ਨਹੀਂ ਬਖਸ਼ਦਾ। ਅੱਜ ਤਾਂ ਬੰਨਾ ਨਹੀਂ ਟੱਪਣ ਦਿੰਦੇ, ਇਹ ਸਾਡੀਆਂ ਜ਼ਮੀਨਾਂ ਟੱਪਣ ਨੂੰ ਫਿਰਦੇ ਆ। ਇਹ ਕਿਵੇਂ ਵੜ ਜਾਣਗੇ ਸਾਡੀ ਜ਼ਮੀਨ 'ਚ?
ਸਰਕਾਰ ਨੂੰ ਸਰਕਾਰ ਇੰਨੀ ਮੂਰਖ ਹੈ ਕਿ ਵੀ ਸਰਕਾਰ ਨੂੰ ਨਹੀਂ ਪਤਾ ਕਿ ਲੈਂਡ ਪੂਲਿੰਗ ਪਾਲਿਸੀ ਗਲਤ ਹੈਗੀ ਹੈ? ਉਹਨਾਂ ਨੇ ਕੁਝ ਸੋਚਿਆ ਹੀ ਹੋਣਾ, ਉਹਨਾਂ ਨੇ ਕੁਝ ਵਿਚਾਰੇ ਹੋਣਾ, ਤਾਈਓ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ। ਤੁਸੀਂ ਤਾਂ ਵਿਰੋਧ ਕਰੀ ਜਾ ਰਹੇ ਹੋ, ਤੁਹਾਨੂੰ ਲੱਗਦਾ ਇਹਦੇ ਫਾਇਦੇ ਵੀ ਹੋਣਗੇ ਕਿਤੇ ਨਾ ਕਿਤੇ?
ਸਰਕਾਰ 'ਚ ਬੈਠਾ ਕੌਣ ਹੈ? ਜਿਹੜੇ ਡਾਕਟਰ ਤੋਂ ਕੋਈ ਦਵਾਈ ਨਹੀਂ ਲੈਂਦਾ, ਉਹ ਹੈਲਥ ਮਿਨਿਸਟਰ ਬਣ ਗਿਆ। ਜਿਹੜਾ ਖੇਤਾਂ 'ਚ ਨਹੀਂ ਸੀ ਜਾਂਦਾ, ਇਲਤੀ ਸੀ, ਉਹ ਖੇਤੀਬਾੜੀ ਮੰਤਰੀ ਬਣ ਗਿਆ। ਜਿਹੜਾ ਸਟੇਜ ਤੇ ਠਟਕਹਿਰੀਆਂ ਕਰਦਾ, ਕਦੇ ਸਕੂਲ ਕਾਲਜ ਨਹੀਂ ਗਿਆ, ਜਿਹੜਾ ਕਦੇ ਕਿਸੇ ਪਾਸੇ ਕਿਸੇ ਨੌਕਰੀ ਕਰਨ ਨਹੀਂ ਗਿਆ, ਮੁਫਤ ਦੀਆਂ ਰੋਟੀਆਂ ਖਾਣ ਗਿਆ ਸਟੇਜ ਤੇ ਠਟਕਹਿਰੀਆਂ ਮਾਰ ਕੇ, ਅੱਜ ਉਹ ਸਾਡਾ ਮੁੱਖ ਮੰਤਰੀ ਬਣ ਗਿਆ। ਤੇ ਫਿਰ ਉਹ ਕਿਹੜੀ ਸਮਝ ਦੀ ਗੱਲ ਕਰਦੇ ਆ? ਕਿਹੜਾ ਇਹਨਾਂ 'ਚ ਸੂਝਵਾਨ ਹੈ? ਤੇ ਕਿਹੜੀ ਸਰਕਾਰ ਸਮਝਾ ਸਕਦੀ ਹੈ ਸਾਨੂੰ? ਕਿਹੜੀ ਅਕਲਮੰਦ ਸਰਕਾਰ ਹੈ ਇਹ? ਕਿਹੜੇ ਅਕਲਮੰਦਾਂ ਦੀ ਸਰਕਾਰ ਹੈ? ਸੋ ਅਸੀਂ ਫਿਰ ਵੀ ਇਹਨਾਂ ਨੂੰ ਚੈਲੰਜ ਕਰਦੇ ਆ ਵੀ ਅੱਠ ਅਗਸਤ ਨੂੰ ਭਾਈ ਸ਼ਹਿਨਸ਼ਾਹ ਪੈਲੇਸ ਦੇ ਵਿੱਚ ਸਾਡੇ ਕੋਲ ਲੁਧਿਆਣੇ ਆਓ ਤੇ ਉੱਥੇ ਆ ਕੇ ਸਾਨੂੰ ਸਮਝਾਓ। ਪੀਸਫੁਲੀ ਗੱਲ ਕਰਾਂਗੇ, ਵਲੰਟੀਅਰ ਜਾਬਤਾ ਕਾਇਮ ਰੱਖਣਗੇ, ਬੇਸ਼ੱਕ ਆਪਣੀ ਫੋਰਸ ਵੀ ਲਾ ਲਿਓ ਨਾਲ, ਤੇ ਭਾਈ ਕਿਸਾਨ ਸਾਡੇ ਹੋਣਗੇ, ਸਾਡੇ ਕਿਸਾਨਾਂ ਨੂੰ ਕਿਸੇ ਨੂੰ ਨਾ ਰੋਕਿਆ ਜਾਵੇ, ਬੈਠਣਗੇ ਪੀਸਫੁਲੀ ਤੇ ਇਹਨਾਂ ਨੂੰ ਪੀਸਫੁਲੀ ਸਵਾਲ ਕਮਾ ਕਰਾਂਗੇ, ਉਹਦੇ ਜਵਾਬ ਦੇਣ।
ਭਗਵੰਤ ਮਾਨ ਹੋਰੀ ਤਾਂ ਮੇਰੇ ਭਗਵੰਤ ਮਾਨ ਹੋਰੀ ਤਾਂ ਮੋਟਰਾਂ ਦੇ ਉੱਪਰ ਜਾ ਕੇ ਕਹਿੰਦੇ ਵੀ ਕਿਸਾਨਾਂ ਦੇ ਮਸਲੇ ਹੱਲ ਕਰਦੇ ਆ, ਉਹ ਤੁਹਾਨੂੰ ਲੱਗਦਾ ਆਉਣਗੇ ਫਿਰ ਉਸ ਜਗ੍ਹਾ ਦੇ ਉੱਪਰ ਵੀ?
ਤੁਸੀਂ ਹਾਸੋਹੀਣੀ ਗੱਲ ਦੇਖੋ, ਜਿਸ ਨਗਰ ਗਏ ਉੱਥੇ ਪਾਣੀ ਦਾ ਮਸਲਾ ਸੀ ਉਹਨਾਂ ਦਾ, ਜਿਹੜੇ ਗੰਦੇ ਪਾਣੀ ਦਾ ਮਸਲਾ, ਉਹ ਨਿਕਾਸੀ ਵਾਸਤੇ, ਪਰ ਉਸ ਪਿੰਡ ਦੇ ਕਿਸੇ ਬੰਦੇ ਨੂੰ ਵੀ ਭਗਵੰਤ ਮਾਨ ਤੱਕ ਜਾਣ ਹੀ ਨਹੀਂ ਦਿੱਤਾ।
ਤੇ ਉਹ ਜਿਹੜੇ ਬੈਠੇ ਹੋਏ ਸੀ ਮੰਜੇ ਦੇ ਉੱਪਰ ਹੱਸਦੇ ਸੀ, ਉਹ
ਉਹ ਇਹਨਾਂ ਦੀ ਪਾਰਟੀ ਦੇ ਕਾਰਕੁਨ ਸਾਰੇ, ਉਹ ਬਿਠਾਲ ਕੇ ਡਰਾਮੇ ਕਰੀ ਜਾਂਦਾ। ਉਹ ਜੋ ਪਹਿਲਾਂ ਵੀ ਇਹ ਫਿਲਮਾਂ ਦੇ ਵਿੱਚ ਜੋ ਫਿਲਮਾਉਂਦਾ ਰਿਹਾ, ਉਹੀ ਫਿਲਮਾਂ ਫਿਲਮਾ ਕੇ ਲੋਕਾਂ ਨੂੰ ਦੱਸੀ ਜਾਂਦਾ। ਸਿਰੇ ਦੀਆਂ ਲੋਕਾਂ ਨੂੰ ਝੂਠ ਬੋਲਣ ਦੇ ਵਿੱਚ, ਮੈਂ ਕਹਾਂ ਅੱਜ ਕੰਪੀਟੀਸ਼ਨ ਹੋ ਜਾਏ ਵਰਲਡ ਦੇ ਵਿੱਚ ਝੂਠ ਬੋਲਣ ਲਈ ਸਰਕਾਰ ਦਾ, ਤੇ ਮੈਂ ਕਿਹਾ ਜੀ ਨੰਬਰ ਇੱਕ ਦਾ ਖਿਤਾਬ ਲੈ ਕੇ ਆਊ ਭਗਵੰਤ ਮਾਨ ਤੇ ਦੀ ਸਰਕਾਰ।
ਅੱਛਾ, ਹੁਣ ਬਸ ਮੇਰੇ ਆਖਰੀ ਸਵਾਲ ਨੇ। ਜਿਸ ਤਰੀਕੇ ਦੇ ਨਾਲ ਸਰਕਾਰ ਨੂੰ ਤੁਸੀਂ ਗੱਲਾਂ ਕਰ ਰਹੇ ਹੋ, ਜਿਸ ਤਰੀਕੇ ਦੇ ਨਾਲ ਤੁਸੀਂ ਚੱਕ ਸਵਾਲ ਚੱਕ ਰਹੇ ਹੋ, ਪਰ ਸਰਕਾਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਹੁਣ ਬੋਲ ਰਹੀ ਹੈ, ਜਾਂ ਫਿਰ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਚਾਹੇ ਉਹ ਦੀਪਕ ਬਾਲੀ ਹੋਣ ਜਾਂ ਫਿਰ ਦੂਜੇ ਹੋਣ, ਉਹ ਤਾਂ ਕਹਿੰਦੇ ਵੀ ਇਹ ਕਿਸਾਨ ਉਹ ਨੇ ਜਿਹੜੇ ਆਪਣੇ ਆਪ ਨੂੰ ਹੁਣ ਬਿਲਡਰ ਸਮਝਣ ਲੱਗ ਪਏ, ਇਹ ਕਿਸਾਨ ਉਹ ਨੇ ਜਿਹੜੇ ਆਪਣੇ ਆਪ ਨੂੰ ਧਨਾੜ ਸਮਝਣ ਲੱਗ ਗਏ ਤੇ ਸਰਕਾਰ ਦੀਆਂ ਗੱਲਾਂ ਵੀ ਨਹੀਂ ਮੰਨਦੇ।
ਕਿਉਂ ਮੰਨਣ ਜੀ ਸਰਕਾਰ ਦੀਆਂ ਗੱਲਾਂ? ਧਨਾੜ ਕਿਵੇਂ ਹੋ ਗਏ? ਜਿਹੜਾ ਇੱਕ ਕਿੱਲੇ ਵਾਲਾ ਕਿਸਾਨ ਉਹ ਚੋਂ ਆਪਣੀ ਰੋਟੀ ਖਾਂਦਾ, ਇਹਨਾਂ ਨੂੰ ਦੇ ਦੇਵੇ ਉਹ। ਆ ਜਿਹੜੇ ਬਾਲੀ ਵਰਗੇ ਠੱਗਵਾ ਹੋਟਲ ਪਾਏ ਹੋਆ, ਲੋਕਾਂ ਨੂੰ ਠੱਗੀ ਜਾਂਦੇ ਆ, ਇਹਨਾਂ ਠੱਗਾਂ ਦੀ ਗੱਲ ਮੰਨ ਲਵੇ। ਬਾਲੀ ਨੂੰ ਕਹੋ ਆਵੇ ਤੁਹਾਨੂੰ ਦੱਸੇ ਵੀ ਕਿਵੇਂ ਲੈਂਡ ਪੂਲ ਪਾਲਿਸੀ ਜਿਹੜੀ ਆ ਇਹ ਕਾਮਯਾਬ ਆ, ਕਿਵੇਂ ਕਿਸਾਨ ਦੀ ਰੋਟੀ ਰਹਿ ਗੁਜ਼ਰ ਕਿੱਥੋਂ ਆਉਣੀ ਆ। ਦੱਸੇ ਵੀ ਉਹ ਪਲਾਟ ਨਹੀਂ ਵਿਕਣੇ ਚਾਲੀ ਸਾਲ, ਚਾਲੀ ਸਾਲ ਦਾ ਤੁਹਾਡੇ ਕੋਲ ਕੀ ਮੋਹਰਲਾ ਰੋਡ ਮੈਪ ਆ ਲੋਕਾਂ ਨੂੰ ਰੋਜ਼ੀ ਰੋਟੀ ਦੇਣ ਦਾ? ਹੈ ਕੋਈ ਇਹਨਾਂ ਦੇ ਕੋਲ? ਤਿੰਨ ਸਾਲ ਦਾ ਰੋਡ ਮੈਪ ਤਿਆਰ ਕਰਕੇ ਦੇ ਦਿੱਤਾ ਵੀ ਤਿੰਨ ਸਾਲ ਅਸੀਂ ਇੱਕ ਲੱਖ ਦੇਵਾਂਗੇ, ਉਹ ਤੋਂ ਬਾਅਦ ਕੀ ਹੈ? ਰੋਟੀ ਲੋਕਾਂ ਨੇ ਕਿੱਥੋਂ ਖਾਣੀ ਹੈ? ਸੋ ਇਹ ਜਿਹੜੀ ਪੁਸ਼ਤੈਨੀ ਸਾਡੀ ਹੈ, ਜਿਹਦੇ ਨਾਲ ਅਸੀਂ ਦਿਲ ਤੋਂ ਜੁੜੇ ਹੋਏ ਆ, ਉਹਦੇ ਵਿੱਚ ਪੈਰ ਪਾਉਣ ਦੀ ਕੋਸ਼ਿਸ਼ ਨਾ ਕਰਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਇਹ ਖਾਸ ਕਰ ਆ ਜਿਹੜੇ ਇਹਨਾਂ ਦੇ, ਮੈਂ ਕਹੂੰਗਾ ਜੁੱਤੀ ਚੱਟ, ਦਿੱਲੀ ਵਾਲਿਆਂ ਦੇ ਆ ਬਾਲੀ ਵਰਗੇ, ਇਹ ਜੁੱਤੀ ਚੱਟ ਨੇ। ਜੋ ਦਿੱਲੀ ਵਾਲੇ ਕਹਿ ਰਹੇ ਨੇ ਉਹ ਕਰ ਰਹੇ ਨੇ। ਇਹ ਜੁੱਤੀ ਚੱਟ ਜਿਹੜੇ ਆ ਦਿੱਲੀ ਵਾਲਿਆਂ ਦੇ, ਇਹ ਸਾਨੂੰ ਨਾ ਸਮਝਾਉਣ। ਇਹ ਆਪਣੀ ਰੋਜੀ ਰੋਟੀ ਆਪਣੇ ਦੇ ਦੇਣ, ਜਿਹੜੇ ਹੋਟਲ ਆ ਸਰਕਾਰ ਨੂੰ ਕੰਮਾਂ ਵਾਸਤੇ ਦੇਣ, ਪੰਜਾਬ ਦੀ ਤਰੱਕੀ ਵਾਸਤੇ। ਆ ਜਿੰਨੇ ਐਮਐਲਏ ਆਪਣੀਆਂ ਪ੍ਰਾਪਰਟੀਆਂ ਦੇ ਦੇਣ, ਆਪ ਤਾਂ ਕੋਠੀਆਂ ਪਾ ਲੀਆਂ ਨਹੀਂ। ਜਿਹੜਾ ਇੱਕ ਮੋਬਾਈਲ ਰਿਪੇਅਰ ਕਰਦਾ ਸੀ, ਦੋ ਕਿੱਲਿਆਂ 'ਚ ਕੋਠੀ ਪਾ ਗਿਆ। ਜਿਹੜਾ ਇੱਕ ਕਿਰਾਏ ਤੇ ਰਹਿੰਦਾ, ਛੇ ਕਿੱਲਿਆਂ 'ਚ ਪਾ ਗਿਆ। ਤੁਸੀਂ ਵੇਖੋ ਨਾ ਕਿੱਡੇ ਕੁ ਕਾਮਯਾਬ ਹੋਣਗੇ, ਕਿੱਡੇ ਕੁ ਅਕਲਮੰਦ ਹੋਣਗੇ। ਜਿਹੜਾ ਇੱਕ ਬੰਦਾ ਕਿਰਾਏ ਤੇ ਰਹਿੰਦਾ ਸੀ ਤੀਹ ਪੈਂਤੀ ਸਾਲ ਦੀ ਉਮਰ ਤੱਕ ਕਿਰਾਏ ਤੇ ਰਹਿ ਰਿਹਾ, ਆਪਣੇ ਚਾਰ ਮਰਲੇ ਨਹੀਂ ਖਰੀਦ ਸਕਿਆ, ਉਹ ਕਿੱਥੇ ਦਾ ਅਕਲਮੰਦ ਹੋਊਗਾ? ਉਹ ਕੋਠੀ ਪਾ ਗਿਆ ਛੇ ਕਿੱਲਿਆਂ 'ਚ, ਉਹ ਸਾਨੂੰ ਅਕਲਾਂ ਦਊਗਾ? ਹੁਣ ਮੈਂ ਕਹਾਂ ਵੀ ਯੂਪੀ ਬਿਹਾਰ ਤੋਂ ਆ ਕੇ ਲੋਕਾਂ ਨੇ ਇੱਥੇ ਜ਼ਮੀਨਾਂ ਖਰੀਦ ਕੇ ਆਪਣੇ ਘਰ ਬਣਾ ਲਏ। ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ ਬੱਸ ਸਟੈਂਡ ਤੇ, ਤੇ ਅੱਜ ਉਹ ਛੇ ਕਿੱਲਿਆਂ 'ਚ ਕੋਠੀ ਪਾ ਰਿਹਾ। ਕੀ ਆ ਫਿਰ ਇਹ? ਇਹ ਕਰਪਸ਼ਨ ਨਹੀਂ ਤਾਂ ਕੀ ਆ? ਔਰ ਇਹ ਕਿਹੜੇ ਲੋਕ ਅਕਲਮੰਦ ਨੇ ਜਿਹੜੇ ਸਾਨੂੰ ਸਮਝਾਉਣਗੇ? ਇਹਨਾਂ ਨੂੰ ਇਹ ਪਤਾ ਨਹੀਂ। ਅੱਜ ਦਾ ਕਿਸਾਨ ਅਵੇਅਰ ਹੈ, ਪੜ੍ਹਿਆ ਲਿਖਿਆ, ਹਰ ਗੱਲ ਸਮਝਦਾ, ਇਹਨਾਂ ਨੂੰ ਸਮਝਾ ਸਕਦਾ।
ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਮੇਰੇ ਖਿਆਲ ਨਾਲ ਕੁਝ ਦਿਨ ਪਹਿਲਾਂ ਇੱਕ ਰੈਲੀ ਹੋਈ ਜਿਸ ਦੇ ਵਿੱਚ ਕੇਜਰੀਵਾਲ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਜੋ ਸ਼ਬਦ ਵਰਤੇ, ਲੱਗਦਾ ਉਹ ਸ਼ਬਦ ਵਰਤਣੇ ਚਾਹੀਦੇ ਸੀ? ਭਈਆ ਤੱਕ ਕਹਿ ਦਿੱਤਾ।
ਦੇਖੋ, ਗੁੱਸੇ ਦੇ ਵਿੱਚ ਕ੍ਰੋਧ ਚ ਆ ਕੇ ਕੁਝ ਵੀ ਬੋਲਿਆ ਜਾ ਸਕਦਾ। ਇਹ ਗੁੱਸਾ ਬੋਲ ਰਿਹਾ ਲੋਕਾਂ ਦਾ।
ਲੱਗਦਾ ਫਿਰ ਸਰਕਾਰ ਦਾ ਜਦੋਂ ਕ੍ਰੋਧ ਕਿਸਾਨਾਂ ਦੇ ਉੱਪਰ ਹੋਵੇਗਾ, ਫਿਰ ਕੀ ਹੋਣਾ?
ਫਿਰ ਬਗਾਵਤ ਹੋਣੀ ਹੈ ਪੰਜਾਬ 'ਚ, ਫਿਰ ਲੱਭਿਆ ਨਹੀਂ ਲੱਭਣੇ ਇਹ। ਜੇ ਇਹ ਉਸ ਬੰਦੇ ਨੇ ਜਿਹਨੇ ਕਿਹਾ ਭਈਆ, ਉਹਨੇ ਉਹਨੇ ਇਹ ਵੀ ਸ਼ਬਦ ਵਰਤੇ ਹੈ ਵੀ ਇੰਦਰਾ ਨੂੰ ਪੁੱਛ ਲਓ ਕਿੱਥੇ ਹੈ।
ਹੂੰ
ਠੀਕ ਹੈ ਨਾ? ਇਹ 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 ਪ- ਜੇ ਇਹ ਲੰਡਨ 'ਚ ਜਾ ਸਕਦੇ ਆ ਤਾਂ ਫਿਰ ਭਾਈ ਦਿੱਲੀ ਵਾਲੇ ਲਾਲੇ ਵੀ ਦੂਰ ਨਹੀਂ ਸਾਤੋਂ, ਤਾਂ ਫਿਰ ਇਹ ਜਿਹੜਾ ਭਗਵੰਤ ਮਾਨ ਵੀ ਦੂਰ ਨਹੀਂ ਸਾਤੋਂ। ਇਸ ਕਰਕੇ ਭਾਈ ਸੋਚ ਸਮਝ ਕੇ ਪੰਜਾਬ ਨੂੰ ਛੇੜਿਓ, ਇਹ ਬਲਦੀ ਅੱਗ 'ਚ ਹੱਥ ਨਾ ਪਾਓ। ਇਸ ਲਈ ਮਗਿਆ ਪਿਆ, ਤਪਿਆ ਪਿਆ ਤੁਹਾਡੀਆਂ ਕਰਤੂਤਾਂ ਤੋਂ, ਤੁਹਾਡੀਆਂ ਮਾੜੀਆਂ ਨੀਤੀਆਂ ਤੋਂ, ਤੇ ਇਸ ਤਪੇ ਹੋਏ ਨੂੰ ਛੇੜੋ ਨਾ। ਜਿੱਦਣ ਇਹ ਛਿੜ ਗਿਆ, ਇੱਕ ਇੱਕ ਬੰਦਾ ਤੁਹਾਡਾ ਨਹੀਂ ਲੱਭਣਾ। ਇੱਥੋਂ ਭੱਜਣਾ ਫੇਰ ਇਹਨਾਂ ਨੇ, ਬਾਹਰ ਨੂੰ ਭੱਜਣਾ, ਤੇ ਇਹ ਸਾਰਿਆਂ ਨੂੰ ਭੱਜਣਾ ਪੈਣਾ। ਇਹਨਾਂ ਦੀ ਸਪੀਡ ਚੈੱਕ ਹੋਣੀ ਆ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ।